ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣ ਜਾ ਰਿਹਾ ਵੀਰ ਗੁਰਲਾਲ ਦੇ ਫਾਰਮ ਤੋਂ। ਗੁਰਲਾਲ ਦਾ ਜਿਹੜਾ ਫਾਰਮ ਆ ਦੋਸਤੋ, ਪਿੰਡ ਸੁਰ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਵੀਰ ਦੇ ਘਰ ਚੋਂ ਵੀਡੀਓ ਪ੍ਰੋਪਰ ਬਣਾ ਲਈ ਆ। ਸੋ ਸਵੇਰ ਵੀਡੀਓ 6:59 ਤੇ ਆਊਗੀ ਪ੍ਰੋਪਰ ਵੀਡੀਓ। ਤੇ ਵੀਡੀਓ 'ਚ ਤਿੰਨ ਐਨੀਮਲ ਦਿਖਾਏ ਆ, ਜਿਹਦੇ ਵਿੱਚ ਇੱਕ ਵੱਡੇ ਕੱਦ ਬੁੱਤ ਦੀ ਮੱਝ, ਬਹੁਤ ਹੀ ਹੈਵੀ ਅਡਰ ਦੀ ਮਾਲਕਣ ਆ, ਚੰਗੇ ਦੁੱਧ ਦੀ ਮਾਲਕਣ ਆ, 14-15 ਸੇਰੀ ਮੱਝ ਦਿਖਾਵਾਂਗੇ ਤੁਹਾਨੂੰ। ਇਧਰਲੇ ਪਾਸੇ ਜਰਸੀ ਦੂਜਾ ਸੂਆ ਸੂਣ ਜਾ ਰਹੀ ਆ। ਇਧਰਲੇ ਪਾਸੇ ਸਾਹੀਵਾਲ ਸੂਈ ਸਵਾਈ ਵੈੜ ਆ, ਦੂਜਾ ਸੂਆ ਹੀ ਇਹ ਸੂਈ ਆ ਦੋਸਤੋ, ਦੇਖ ਸਕਦੇ ਆ। ਤੇ ਆ ਵੀ ਕਰਮ ਵਾਲੀ ਨੇ ਦੂਜਾ ਸੂਣਾ ਵਾ। ਇਹ ਪੰਜਾਬ ਵਾਲੀ ਜਰਸੀ ਆ ਤੇ ਪੰਜਾਬ ਵਾਲੀ ਜਰਸੀ ਦੀ ਜੇ ਗੱਲ ਕੀਤੀ ਜਾਵੇ ਤੇ ਕਰਮ ਵਾਲੀ ਦੁੱਧ ਚੰਗਾ ਦਿੰਦੀ ਹੁੰਦੀ ਆ। ਕੱਦ ਕਾਠ ਬਿਲਕੁਲ ਵਧੀਆ। ਇੱਕ ਹੁੰਦੀ ਆ ਕਿ ਜਿਹੜੀ ਜੰਮੂ ਵਾਲੀ ਬਿਲਕੁਲ ਛੋਟੀ ਜੀ ਹੁੰਦੀ, ਉਹ ਨਹੀਂ, ਇਹ ਪੰਜਾਬ ਵਾਲੀ ਜਰਸੀ ਆ, ਵੱਡੇ ਕੱਦ ਬੁੱਤ ਦੀ ਆ। ਤੇ ਆਹ ਸਾਹੀਵਾਲ ਸੂਈ ਸਵਾਈ, ਮਗਰ ਵੱਛਾ, ਗਿੱਲਾ ਨਾੜੂਆ, ਕੱਲ ਦੀ ਸੂਈ ਆ, ਬਹੁਤ ਹੀ ਚੰਗੀ ਵੈੜ ਆ। ਕਿਉਂਕਿ ਕਈਆਂ ਵੀਰਾਂ ਨੇ ਸਾਹੀਵਾਲ ਦੀ ਡਿਮਾਂਡ ਕਰਨੀ ਆ ਤੇ ਕਈਆਂ ਨੇ ਜਰਸੀ ਦੀ ਕਰਨੀ ਆ, ਮੇਲਾ ਲੁੱਟਣ ਵਾਲਾ। ਤੇ ਜਿਹੜੀ ਮੇਰੀ ਫੇਵਰਟ ਆ, ਉਹ ਇਧਰਲੇ ਪਾਸੇ ਖੜੀ ਆ, ਅਸਲ ਨਸਲ ਇਹਨੂੰ ਕਹਿੰਦੇ ਦੋਸਤੋ ਨੀਲੀ, ਕਿਉਂਕਿ ਅਕਸਰ ਹੀ ਤੁਸੀਂ ਉਧਰ ਲਹਿੰਦੇ ਪੰਜਾਬ 'ਚ ਵੇਖੀਆਂ ਹੋਣਗੀਆਂ ਮੱਝਾਂ ਐਡੇ ਕੁ ਕੱਦ ਵਾਲੀਆਂ ਤੇ ਉਹਨਾਂ ਦਾ ਭਾਂਡਾ ਨਹੀਂ ਲੈ ਕੇ ਤੁਰਿਆ ਜਾਂਦਾ। ਇਹ ਉਹੋ ਚੀਜ਼ ਆ ਦੋਸਤੋ, ਇਹ ਤੋਂ ਵਾਕਿਆ ਹੀ ਕਰਮ ਵਾਲੀ ਤੋਂ ਭਾਂਡਾ। ਹਜੇ ਤੇ ਦਿਨ ਪਏ ਆ, 5 ਦਿਨ ਪਏ ਆ, ਤੇ 5 ਦਿਨਾਂ 'ਚ ਕਰਮ ਵਾਲੀ ਬਹੁਤ ਸੋਹਣੀ ਮੱਝ ਤਿਆਰ ਹੋਣੀ ਆ ਇਹ। ਤੇ ਬਿਲਕੁਲ ਸਾਊ ਸਲੱਗ ਜੀ ਮੱਝ ਆ। ਜੇ ਕਿਸੇ ਨੂੰ ਪਸੰਦ ਆਵੇ ਤਾਂ ਵੀਰ ਗੁਰਲਾਲ ਦਾ ਨੰਬਰ ਸਕਰੀਨ ਤੇ ਚੱਲੂਗਾ, ਤੁਸੀਂ ਸੰਪਰਕ ਕਰਕੇ ਤੇ ਖਰੀਦ ਸਕਦੇ ਆ। ਇਸ ਤੋਂ ਅੱਗੇ ਇਧਰਲੇ ਪਾਸੇ ਜਿਹੜੀ ਜਰਸੀ ਆ, ਇਹ ਵੀ ਬਹੁਤ ਚੰਗੀ ਆ ਵੈੜ, ਇਹ ਵੀ ਕੋਈ 5-7 ਦਿਨ ਲੈਂਦੀ ਆ, ਦੂਜਾ ਸੂਆ ਸੂਣ ਜਾ ਰਹੀ ਆ। ਤੇ ਇਧਰਲੇ ਪਾਸੇ ਤਾਂ ਦੋਸਤੋ ਫਿਰ ਗਰਮੀਆਂ ਦਾ ਇੱਕ ਤੋਹਫਾ ਹੀ ਆ ਸਾਹੀਵਾਲ, ਤੁਸੀਂ ਦੇਖ ਸਕਦੇ ਆ, ਬਹੁਤ ਚੰਗੀ, ਚੰਗੇ ਕੱਦ ਬੁੱਤ ਦੀ ਇਹ ਵੈੜ ਆ। ਤੇ ਜੇ ਕੋਈ ਖਰੀਦਣ ਦਾ ਇਸ਼ਕ ਹੋਵੇ ਤਾਂ ਕਰ ਲਿਓ ਸੰਪਰਕ, ਨੰਬਰ ਸਕਰੀਨ ਤੇ ਚੱਲਣੇ ਆ। ਸਾਰਾ ਡਿਟੇਲ ਜਿਹੜੀ ਬਾਇਓਡਾਟਾ ਦਿੱਤੀ ਉਹ ਦੋਸਤੋ ਵੀਡੀਓ ਦੀ ਸੁਬਾਹ ਆ ਜਾਣੀ ਆ ਨੈਟ ਤੇ। ਬਾਕੀ ਸੋਹਣੀ ਆ, ਕੱਦ ਕਾਠ ਦੀ ਵੀ ਮੱਝ ਸੋਹਣੀ ਆ ਤੇ ਅਡਰ ਤੇ ਪੰਡਾਂ ਬੰਨੀ ਬੈਠੀ ਆ ਕਰਮ ਵਾਲੀ ਆ, ਦੇਖ ਸਕਦੇ ਤੁਸੀਂ। ਹਜੇ ਕੋਈ 5-7 ਦਿਨ ਲੈਂਦੀ ਆ ਤੇ ਤੀਜਾ ਸੂਆ ਇਹ ਸੂਣ ਜਾ ਰਹੀ ਆ। ਤੇ ਬਿਲਕੁਲ ਨਾ ਕਾਗਜ਼ ਨਾਲੋਂ ਵੀ ਪਿੰਡਾ ਇਹਦਾ ਪਤਲਾ ਵਾ। ਦੇਖੋ, ਆ ਦੇਖੋ ਕਰਮ ਵਾਲੀ ਦੇ, ਆ ਦੇਖੋ, ਬਿਲਕੁਲ ਸਿੰਗਲ ਜੀ ਹੱਡੀ ਦੀ ਮੱਝ ਆ। ਤੇ ਗਾਂਹ ਸਮਾਂ ਬੜਾ ਦੋਸਤੋ ਤੇਜ਼ ਚੱਲਣ ਡਿਆ, ਬਾਹਰ ਮਾਲ ਨਹੀਂ ਮਿਲਦਾ, ਪਰ ਵੀਰ ਦਾ ਤੋਰਾ ਬਹੁਤ ਆ, ਰੋਜ਼ ਕੋਈ 200-400 ਕਿਲੋਮੀਟਰ ਕੱਢਦੇ ਆ ਪੈਂਡਾ ਤੇ ਲੱਭ ਲਿਆਉਂਦੇ ਕੁਛ ਨਾ ਕੁਛ। ਤੇ ਇਧਰਲੇ ਪਾਸੇ ਜਰਸੀ ਤੇ ਆ ਸਾਹੀਵਾਲ, ਜੇ ਕਿਸੇ ਨੂੰ ਪਸੰਦ ਆਵੇ ਤਾਂ ਕਰਿਓ ਸੰਪਰਕ। ਧੰਨਵਾਦ ਦੋਸਤੋ।